O ਕਸ਼ਮੀਰ ਮਾਤਾ ਸੁੰਦਰੀ ਪਬਲਿਕ ਸਕੂਲ ਵੱਲੋਂ ਆਏ ਆ ਜੀ ਇੱਥੇ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਪ੍ਰੋਗਰਾਮ ਸੀ ਕਵਿਸ਼ਰੀ ਮੁਕਾਬਲੇ ਸੀ ਤੇ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ ਜੀ ਸਾਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ ਸਾਨੂੰ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਿਵੇਂ ਕਿ ਤੁਹਾਨੂੰ ਪ੍ਰਾਲਾ ਮੰਗਦੇ ਹੋ ਹੋਰ ਵੀ ਇਹ ਜੇ ਮੁਕਾਬਲੇ ਸ਼੍ਰੋਮਣੀ ਕਮੇਟੀ ਦੇ ਅਗੇ ਮੈਂ ਬੇਨਤੀ ਕਰਨਾ ਚਾਹੁੰਗਾ ਕਿ ਇਹ ਜੇ ਮੁਕਾਬਲੇ ਹਰ ਇੱਕ ਥਾਂ ਤੇ ਹੋਣੇ ਚਾਹੀਦੇ ਨੇ ਬਹੁਤ ਵਧੀਆ ਸੰਗਤ ਦਾ ਸਭ ਨੂੰ ਸਹਿਯੋਗ ਮਿਲਿਆ ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਕਿੰਨੇ ਫਸਮੇ ਮੁਕਾਬਲੇ ਸੀ ਕਾਫੀ ਸਕੂਲਾਂ ਦੇ ਬੱਚੇ ਆਏ ਹੋਏ ਸੀ ਹਾਂਜੀ ਬਹੁਤ ਫਸਮੇ ਮੁਕਾਬਲੇ ਹੋਏ ਨੇ ਦੇਖਿਆ ਜਾਵੇ ਤਾਂ ਦਸਤਾਰ ਮੁਕਾਬਲਾ ਸਾਰਿਆਂ ਨੂੰ ਜ਼ਿਆਦਾ ਫਸਮਾ ਸੀ ਕਿਉਂਕਿ ਸਾਰੇ ਬੱਚੇ ਹੀ ਬਹੁਤ ਸੋਹਣੀ ਦਸਤਾਰ ਸਜਾਉਂਦੇ ਹਨ ਤੇ ਗੌਂਦ ਦਾ ਮੁਕਾਬਲਾ ਵੀ ਬਹੁਤ ਫਸਮਾ ਸੀਗਾ ਬਾਕੀ ਜੀ ਬਹੁਤ ਵਧੀਆ ਹੋਏ ਹੈ ਕਿ ਸਾਰੇ ਮੁਕਾਬਲੇ ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਸਾਰਿਆਂ ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਸਾਡੇ ਤੇ ਐਵੇਂ ਮਿਹਰ ਪਰ ਹੱਥ ਰੱਖਣ ਤੇ ਹਰੇਕ ਬੱਚੇ ਨੂੰ ਇਥੇ ਆ ਕੇ ਕੁਝ ਨਾ ਕੁਝ ਕਰਨਾ ਚਾਹੀਦਾ ਹੈ ਪਾਰਟਿਸਪੇਟ ਕਰਨਾ ਚਾਹੀਦਾ ਵਧੀਆ ਲੱਗਦਾ ਮੈਂ ਇਹ ਮੁਕਾਬਲੇ ਵਿੱਚ ਫਸਟ ਵਾਂ ਜੀ ਇਹ ਜੇ ਮੁਕਾਬਲੇ ਹੋਰ ਹੋਰ ਹੋਣੇ ਚਾਹੀਦੇ ਹਨ ਨਹੀਂ ਤੇ ਇਹ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਹੈ ਜੀ ਕਿ ਕਿਸ ਮੁਕਾਬਲੇ ਚ ਭਾਗ ਲਿਆ ਸੀ ਕੀ ਤੁਹਾਡੇ ਤੋਂ ਪੁੱਛਿਆ ਗਿਆ ਸਾਨੂੰ ਅਸੀਂ ਜੀ ਗੁਰਵਾਨੀ ਵਿੱਚ ਭਾਗ ਲਿਆ ਸੀ ਜੀ ਅਸੀਂ ਫਸਟ ਸਾਡੀ ਪ੍ਰਾਸਟਿਬਿਟੀਸ਼ਨ ਆਈ ਹੈ ਜੀ ਕਿੰਨੀਆਂ ਬਾਣੀਆਂ ਤੁਹਾਡੇ ਮੂੰਹ ਜਵਾਨੀ ਜਾਂਦੇ 14 ਜੀ ਅੱਜ ਜੀ ਇੱਥੇ ਦੰਦਾਂ ਸਹਿਰ ਦੰਦਾਂ ਸਹਿਰ ਦੇ ਨੇੜੇ ਆ ਬਾਬਾ ਬੀ ਸਿੰਘ ਤੇ ਸਿੰਘ ਗੁਰਦੁਆਰਿਆਂ ਵਿੱਚ ਦਸਤਾਰ ਦਸਤਾਰ ਮੁਕਾਬਲੇ ਹੋਏ ਸੀ ਮੈਂ ਇੱਥੇ ਪਹਿਲੀ ਵਾਰ ਭਾਗ ਲਿਆ ਇੱਥੇ ਮੇਰੀ ਪਹਿਲੀ ਪੋਜੀਸ਼ਨ ਆਈ ਹੈ ਇਸ ਤਰ੍ਹਾਂ ਦੇ ਦਸਤਾਰ ਸਜਾਉਣੇ ਕਿਵੇਂ ਸੌਂਪੇ ਆ ਘਰੇ ਵੀ ਸਜਾਉਂਦੇ ਰਹਿੰਦੇ ਮੈਨੂੰ ਸ਼ੁਰੂਤ ਵਿੱਚ ਬਨਾਨੀ ਨਹੀਂ ਆਉਂਦੀ ਮੇਰੇ ਪਾਪਾ ਵਾਂਦੇ ਸੀ ਮੇਰੇ ਪੱਗ ਤੇ ਉਦੋਂ ਬਾਅਦ ਚ ਮੈਂ ਖੁਦ ਬਨਣੇ ਸਿੱਖ ਲਿਆ ਧਰਮ ਸਨਮਾਨ ਜੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਈਜਦੀ ਮਨਜੂਰ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ ਬਾਦਸ਼ਾ ਦਰਵੇਸ਼ ਅਮਰਤ ਕੇ ਦਾਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਸਮੁੱਚੀ ਹੀ ਖਾਲਸਾ ਪੰਥ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਇਹਨਾਂ ਗੁਰਮਤ ਸਮਾਗਮਾਂ ਦੀ ਆਰੰਭਤਾ ਹੋਈ ਹੈ ਜਿੱਥੇ ਸ਼੍ਰੀ ਆਖੰਡਕਾਰ ਸਾਹਿਬ ਜੀ ਦੀ ਅਮਰਤੂਲੇ ਰੰਮਤਾ ਹੋਈ ਉਸ ਤੋਂ ਅਪਰੰਤ ਸਾਰੇ ਹੀ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਭਾਸ਼ਣ ਮੁਕਾਬਲੇ ਦਸਤਾਰ ਮੁਕਾਬਲੇ ਪ੍ਰਸ਼ਨੋਤਰੀ ਮੁਕਾਬਲੇ ਇਹ ਸਾਰੇ ਮੁਕਾਬਲੇ ਇੱਥੇ ਕਰਾਏ ਗਏ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਭਾਗ ਲਿਆ तकरीबन 18 ਸਕੂਲਾਂ ਦੇ ਬੱਚਿਆਂ ਨੇ ਇਹਨਾਂ ਸਾਰੇ ਸਮਾਗਮ ਵਿੱਚ ਭਾਗ ਲਿਆ ਤੇ ਬਹੁਤ ਹੀ ਵੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਕਿਉਂਕਿ ਇਹ ਬੱਚੇ ਸਾਡੀ ਕੌਮ ਦਾ ਸਰਮਾਇਆ ਹੈ ਤੇ ਇਹਨਾਂ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਗੁਰ ਇਤਿਹਾਸ ਗੁਰ ਇਤਿਹਾਸ ਦੇ ਨਾਲ ਸੰਬੰਧ ਉਹ ਜਿੰਨੇ ਸਥਾਨ ਉਹਨਾਂ ਦਾ ਇਤਿਹਾਸ ਜਿਹੜਾ ਇਹਨਾਂ ਵਿੱਚ ਸਿਰਜਿਆ ਜਾਣਾ ਬੜੀ ਜ਼ਰੂਰੀ ਗੱਲ ਹੈ ਸੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਲੋਜੇ ਸਮਾਗਮ ਕਰਾਇਆ ਗਿਆ ਇਹਨਾਂ ਸਮਾਗਮ ਵਿੱਚ ਇਹਨਾਂ ਬੱਚਿਆਂ ਨੇ ਭਾਗ ਲਿਆ ਜਿੱਥੇ ਦਸਤਾਰ ਮੁਕਾਬਲੇ ਹੋਏ ਉਹਦੇ ਵਿੱਚ ਬਹੁਤ ਸੋਹਣੀਆਂ ਦਸਤਾਰਾਂ ਬੱਚਿਆਂ ਨੇ ਸਜਾਈਆਂ ਤੇ ਉਹਨਾਂ ਨੂੰ ਪਹਿਲਾ ਦੂਜਾ ਤੇ ਤੀਜਾ ਇਨਾਮ ਉਹਨਾਂ ਨੂੰ ਵੀ ਕੱਢਿਆ ਗਿਆ ਦਸਤਾਰ ਗੁਰੂ ਸਾਹਿਬ ਜੀ ਦਾ ਤਾਜ ਹੈ ਤੇ ਇਸ ਤਾਜ ਨੂੰ ਇਹਨਾਂ ਬੱਚਿਆਂ ਨੇ ਬਰਕਰਾਰ ਰੱਖਣ ਵਾਸਤੇ ਬਹੁਤ ਸੁੰਦਰ ਸਜਾਇਆ ਉਥੇ ਗੁਰਬਾਣੀ ਕੰਠ ਮੁਕਾਬਲਾ ਕਿਉਂਕਿ ਮਹਾਰਾਜ ਨੇ ਸਾਨੂੰ ਸਿੱਖੋ ਸੁਣੋ ਸਿੱਖ ਇਹ ਮੇਰੀ ਬਾਣੀ ਪੜੋ ਸੋਧ ਗੁਰ ਕੇਰੀ ਪੜੇ ਮਹਾਤਮ ਲਹੇ ਵਿਸਾਲਾ ਹਲਤ ਪਲਤ ਮੈਂ ਹੋਹੀ ਨਿਹਾਲਾ ਦਾ ਬਚਨ ਕੀਤਾ ਹੈ ਤੇ ਬੱਚਿਆਂ ਦੇ ਵਿੱਚ ਬੜਾ ਹੀ ਭਾਵਨਾ ਸੀ ਕਿ ਗੁਰਬਾਣੀ ਕੰਠ ਮੁਕਾਬਲੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਆਸਾ ਦੀ ਕੰਠ ਕਿਸੇ ਨੂੰ ਸੁਖਮਨੀ ਸਾਹਿਬ ਦਾ ਪਾਠ ਨਿਤਨੇਮ ਸਾਹਿਬ ਜੀ ਜਾਂ ਸੱਤੇ ਬਾਣੀਆਂ ਕੰਠ ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਬਾਣੀ ਸਰਵਨ ਕਰਾਈ ਉਹਨਾਂ ਬੱਚਿਆਂ ਦਾ ਮਾਣ ਵਧਾਉਣ ਵਾਸਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਵੀ ਇਨਾਮ ਦਿੱਤੇ ਗਏ ਉਥੇ ਹੀ ਭਾਸ਼ਣ ਮੁਕਾਬਲਾ ਕਵਿਸ਼ਰੀ ਮੁਕਾਬਲਾ ਇਹਦੇ ਵਿੱਚ ਵੀ ਤੇ ਪ੍ਰਸ਼ਨੋਤਰੀ ਮੁਕਾਬਲੇ ਪ੍ਰਸ਼ਨੋਤਰੀ ਮੁਕਾਬਲੇ ਵਿੱਚ ਤੇ ਬਹੁਤ ਹੀ ਕਠਨ ਸਵਾਲ ਸਨ ਜਿਹੜੇ ਕਿ ਆਮ ਜਦੋਂ ਕੋਈ ਇਨਸਾਨ ਸੁਣਦਾ ਹੈ ਤੇ ਉਹ ਵੀ ਇਸ ਗੱਲ ਤੋਂ ਬੜਾ ਜਿਹੜਾ ਹੈ ਉਹ ਭਾਵਕ ਹੁੰਦਾ ਵੀ ਐਸੇ ਸਵਾਲ ਗੁਰ ਇਤਿਹਾਸ ਦੇ ਵਿੱਚ ਉਹਨਾਂ ਬੱਚਿਆਂ ਨੇ ਤਿੰਨ ਚਾਰ ਦਿਨਾਂ ਵਿੱਚ ਐਡੀ ਵੱਡੀ ਮਿਹਨਤ ਕਰਕੇ ਉਹਨਾਂ ਬਹੁਤ ਕਠਨ ਸਵਾਲਾਂ ਦੇ ਜਵਾਬ ਦਿੱਤੇ ਉਹਨਾਂ ਬੱਚਿਆਂ ਦਾ ਵੀ ਮਾਣ ਤਾਣ ਜਿਹੜਾ ਸੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਵਧਾਇਆ ਗਿਆ ਇਸ ਕਰਕੇ ਇਹ ਸਮਾਗਮ ਅੱਜ ਹੋਏ ਨੇ ਬੜੇ ਸਫਲਪੂਰਵਕ ਇਹ ਸਮਾਗਮ ਸਮਾਪਤ ਹੋਏ ਨੇ ਅੱਜ ਦੇ ਪਹਿਲੇ ਦਿਨ ਦੇ ਇਹਦੇ ਵਾਸਤੇ ਜਿੱਥੇ ਸਾਰੇ ਬੱਚਿਆਂ ਨੂੰ ਵਧਾਈ ਸਾਰੇ ਸਮੁੱਚੇ ਖਾਲਸਾ ਪੰਥ ਨੂੰ ਵਧਾਈ ਉਥੇ ਉਹਨਾਂ ਦੇ ਮਾਤਾ ਪਿਤਾ ਨੂੰ ਟੀਚਰ ਸਹਿਬਾਨਾਂ ਨੂੰ ਸਕੂਲਾਂ ਦੇ ਪ੍ਰਿੰਸੀਪਲ ਸਹਿਬਾਨ ਅਧਿਆਪਕ ਸਹਿਬਾਨ ਸਭਨਾਂ ਨੂੰ ਵਧਾਈ ਹੈ ਤੇ ਐਸੇ ਸਮਾਗਮ ਜਿਹੜੇ ਹਨ ਉਹ ਜ਼ਰੂਰੀ ਹਨ ਕਿ ਸਾਡੇ ਬੱਚਿਆਂ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਇਹ ਗਿਆਨ ਭਰਪੂਰ ਹੋ ਸਕੇ ਸੋ ਸਾਰੇ ਸੋਚੇ ਖਾਲਸਾ ਬੰਦ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਜਿਹੜਾ ਅੱਜ ਦਾ ਮੁਕਾਬਲੇ ਦਾ ਦੌਰ ਚੱਲਿਆ ਬੱਚਿਆਂ ਦਾ ਇਸ ਦੇ ਵਿੱਚ ਦਸਤਾਰ ਦੇ ਮੁਕਾਬਲੇ ਉਸ ਤੋਂ ਬਿਨਾ ਆਪਣੇ ਇਤਿਹਾਸ ਦੇ ਮੁਕਾਬਲੇ ਕੁਰਬਾਨੀ ਕੰਠ ਦੇ ਮੁਕਾਬਲੇ ਹੋਰ ਬਹੁਤ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ ਬੱਚਿਆਂ ਦਾ ਬਹੁਤ ਧੰਨਵਾਦ ਹੈ ਠੰਡ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡਾ ਇੱਥੇ ਸਾਥ ਦਿੱਤਾ ਬੱਚਿਆਂ ਵਿੱਚ ਬਹੁਤ ਅੱਛਾ ਸੀ ਕਈ ਕਈ ਬੱਚਿਆਂ ਦੇ 10 10 12 12 ਬਾਣੀਆਂ ਕੰਠ ਸਨ ਇਹ ਉਹਨਾਂ ਦੇ ਗੁਰੂ ਦੀ ਬਖਸ਼ਿਸ਼ ਹੈ ਜਿਹੜਾ ਇਹ ਪ੍ਰੋਗਰਾਮ ਹੈ ਇਸ ਤਰ੍ਹਾਂ ਗੁਰੂ ਸਾਹਿਬਾਂ ਦੇ ਜਿਹੜਾ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ ਜਾ ਰਿਹਾ ਪੋਸੋਂ ਦੀ ਸਤਮੀ ਦਾ ਉਹਨੂੰ ਸਮਰਪਿਤ ਕੀਤਾ ਗਿਆ ਹੈ ਬੱਚਿਆਂ ਹੁੰਦਾ ਜਿਹੜੇ ਮੁਕਾਬਲੇ ਕਰਾਉਣ ਦਾ ਮਕਸਦ ਹੈ ਬੱਚਿਆਂ ਚ ਸਿੱਖੀ ਭਾਵਨਾ ਵਧੇ ਜਾਂ ਉਹਨਾਂ ਤੇ ਮੁਕਾਬਲਾ ਹੁੰਦਾ ਹੈ ਉਹਨਾਂ ਨੂੰ ਆਪਣੇ ਸਿੱਖ ਤੋਂ ਜਾਨੂ ਹੁੰਦੇ ਆ ਸਾਰੇ ਬੱਚਿਆਂ ਦਾ ਸਾਰੇ ਮਾਪਿਆਂ ਦਾ ਸਾਰੇ ਟੀਚਰ ਸਾਹਿਬਾਨਾਂ ਦਾ ਇੰਨੀ ਥੰੜ ਦੇ ਵਿੱਚ ਵੀ ਇੱਥੇ ਪਹੁੰਚਣ ਤੇ ਮੁਕਾਬਲੇ ਵਿੱਚ ਸਾਲਾਂ ਤੇ ਬਹੁਤ ਬਹੁਤ ਧੰਨਵਾਦ ਜੀ ਹੈ ਇਹਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਹਰ ਇੱਕ ਸਾਲ ਹੀ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੋਣ ਹੁੰਦਾ ਇਹਨੂੰ ਸਮਰਪਿਤ ਮੁਕਾਬਲੇ ਕਰਵਾਇਆ ਜਾਇਆ ਕਰਨਗੇ ਇਸ ਤੋਂ ਇਲਾਵਾ ਜਿਹੜਾ ਇੱਥੇ ਗੁਰੂ ਸਾਹਿਬਾਂ ਨੇ ਆਪਣੇ ਮਹਾਂਸਿ ਗੁਰਗੁਰਾਂ ਸਾਹਿਬ ਜੀ ਦਾ ਸੰਪੂਰਨ ਦਾ ਇੱਥੇ ਕੀਤਾ ਸੀਗਾ ਉਹ ਦਿਨ ਨੂੰ ਮਨਾਉਣ ਦੇ ਉੱਤੇ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਇਆਇਆ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ